ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਪ੍ਰਤਾਪ ਤੇ ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Positive Partap 'ਚ। ਤੇ ਅੱਜ ਗੱਲ ਕਰਾਂਗੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ। ਸੋ ਜਿੱਦਾਂ ਕਿ ਤੁਹਾਨੂੰ ਪਤਾ ਹੋਵੇਗਾ, ਅੱਜ 25 ਜੂਨ ਨੂੰ ਉਹਨਾਂ ਦਾ ਸ਼ਹੀਦੀ ਦਿਵਸ ਹੈ। ਸੋ ਆਓ ਅੱਜ ਉਹਨਾਂ ਬਾਰੇ ਜਾਣਦੇ ਹਾਂ, ਕਿੱਦਾਂ ਉਹ ਮਾਧੋ ਦਾਸ ਵੈਰਾਗੀ ਤੋਂ ਬੰਦਾ ਸਿੰਘ ਬਹਾਦਰ ਜੀ ਬਣੇ। ਸੋ ਮਾਧੋ ਦਾਸ ਵੈਰਾਗੀ ਦੀ ਕਹਾਣੀ ਜਾਣਨ ਤੋਂ ਪਹਿਲਾਂ ਸਾਨੂੰ ਜਾਣਨਾ ਪਏਗਾ ਲਛਮਣ ਦੇਵ ਜੀ ਨੂੰ, ਜੋ ਕਿ ਬਾਬਾ ਬੰਦਾ ਜੀ ਦਾ ਬਚਪਨ ਦਾ ਨਾਮ ਸੀ। ਇਹਨਾਂ ਦਾ ਜਨਮ ਰਾਜਪੂਤ ਪਰਿਵਾਰ ਦੇ ਵਿੱਚ ਹੋਇਆ ਸੀ ਤੇ ਇਹਨਾਂ ਦੇ ਪਿਤਾ ਜੀ ਦਾ ਨਾਮ ਰਾਮਦੇਵ ਜੀ ਸੀ। ਜਦੋਂ ਬਾਬਾ ਜੀ 11 ਸਾਲ ਦੇ ਹੋਏ ਤਾਂ ਉਹ ਜੰਗਲ 'ਚ ਸ਼ਿਕਾਰ ਕਰਨ ਗਏ ਸੀ। ਉੱਥੇ ਉਹਨਾਂ ਨੂੰ ਇੱਕ ਹਿਰਨ ਦਿਖਿਆ ਤੇ ਉਹਨਾਂ ਨੇ ਉਸ ਦੇ ਪੇਟ ਵਿੱਚ ਤੀਰ ਮਾਰ ਦਿੱਤਾ। ਜਦੋਂ ਉਹ ਲਾਗੇ ਜਾ ਕੇ ਦੇਖਣ ਲੱਗੇ ਤਾਂ ਉਹ ਹਿਰਨ ਦੇ ਪੇਟ ਵਿੱਚ ਕੁਝ ਅਣਜੰਮੇ ਬੱਚੇ ਵੀ ਸਨ, ਜੋ ਕਿ ਉਹ ਤੀਰ ਲੱਗਣ ਦੇ ਕਾਰਨ ਨਾਲ ਹੀ ਮਰ ਗਏ। ਇਹ ਗੱਲ ਬਾਬਾ ਜੀ ਦੇ ਦਿਲ ਤੇ ਲੱਗ ਗਈ ਤੇ ਉਹਨਾਂ ਨੇ ਸ਼ਿਕਾਰ ਤਿਆਗ ਦਿੱਤਾ। ਤੇ ਉਸ ਤੋਂ ਬਾਅਦ ਉਹ ਬਹੁਤ ਜ਼ਿਆਦਾ ਚੁੱਪ-ਚੁੱਪ ਰਹਿਣ ਲੱਗ ਗਏ, ਜਿਸ ਕਾਰਨ ਉਹਨਾਂ ਦੀ ਮਾਤਾ ਜੀ ਨੂੰ ਉਹਨਾਂ ਦੀ ਚਿੰਤਾ ਹੋਣ ਲੱਗੀ ਤੇ ਉਹ ਉਹਨੂੰ ਕਈ ਸਾਧੂ ਸੰਤਾਂ ਤੋਂ ਵੀ ਲੈ ਕੇ ਗਏ ਇਲਾਜ ਕਰਾਉਣ ਵਾਸਤੇ। ਉਸ ਤੋਂ ਥੋੜ੍ਹੀ ਦੇਰ ਬਾਅਦ ਹੀ ਪਿੰਡ ਵਿੱਚ ਕਈ ਵਿਰਾਗੀ ਸਾਧੂ ਆ ਕੇ ਰਹਿਣ ਲੱਗ ਗਏ ਤੇ ਲਛਮਣ ਦੇਵ ਜੀ ਨੂੰ ਉਹਨਾਂ ਦੀ ਸੰਗਤੀ ਬਹੁਤ ਵਧੀਆ ਲੱਗਣ ਲੱਗ ਗਈ। ਉਹ ਸਾਰਾ ਦਿਨ ਉਹਨਾਂ ਦੇ ਨਾਲ ਹੀ ਰਹਿੰਦੇ ਸਨ ਤੇ ਜਦੋਂ ਉਹ ਵਿਰਾਗੀ ਪਿੰਡ ਛੱਡਣ ਲੱਗੇ, ਲਛਮਣ ਦੇਵ ਜੀ ਉਹਨਾਂ ਦੇ ਨਾਲ ਹੀ ਤੁਰ ਪਏ। ਸੋ ਇੱਥੋਂ ਲਛਮਣ ਦੇਵ ਜੀ ਦਾ ਸਫ਼ਰ ਖਤਮ ਹੋਇਆ ਤੇ ਮਾਧੋ ਦਾਸ ਵੈਰਾਗੀ ਦਾ ਸਫ਼ਰ ਸ਼ੁਰੂ ਹੋ ਗਿਆ। ਉਹਨਾਂ ਸਾਧੂਆਂ ਦੇ ਨਾਲ ਮਾਧੋ ਦਾਸ ਜੀ ਨੇ ਪੂਰੇ ਭਾਰਤ ਦਾ ਚੱਕਰ ਕੱਟਿਆ ਤੇ ਜਦੋਂ ਉਹ ਪੰਚਵਟੀ ਦੇ ਜੰਗਲਾਂ 'ਚ ਪਹੁੰਚੇ ਤਾਂ ਉਹਨਾਂ ਨੂੰ ਇਹ ਜੰਗਲ ਇੰਨੇ ਸੋਹਣੇ ਲੱਗੇ ਕਿ ਉਹਨਾਂ ਨੇ ਆਪਣਾ ਰਹਿਣ ਬਸੇਰਾ ਇੱਥੇ ਹੀ ਕਰ ਲਿਆ। ਇੱਥੇ ਹੀ ਉਹਨਾਂ ਦੀ ਮੁਲਾਕਾਤ ਉਗਰਨਾਥ ਜੀ ਨਾਲ ਹੋਈ ਤੇ ਮਾਧੋ ਦਾਸ ਜੀ ਨੇ ਉਹਨਾਂ ਦੀ ਇੰਨੀ ਸੇਵਾ ਕੀਤੀ ਕਿ ਉਗਰਨਾਥ ਜੀ ਨੇ ਖੁਸ਼ ਹੋ ਕੇ, ਪ੍ਰਸੰਨ ਹੋ ਕੇ ਮਾਧੋ ਦਾਸ ਜੀ ਨੂੰ ਆਪਣੀ ਸਾਰੀ ਤੰਤਰ ਵਿੱਦਿਆ ਦੇ ਦਿੱਤੀ, ਸਾਰੀਆਂ ਰਿੱਧੀਆਂ ਸਿੱਧੀਆਂ ਸਿਖਾ ਦਿੱਤੀਆਂ। ਤੇ ਉਹ ਤੰਤਰ ਵਿੱਦਿਆਵਾਂ ਸਿੱਖਣ ਤੋਂ ਬਾਅਦ ਮਾਧੋ ਦਾਸ ਜੀ ਗੋਦਾਵਰੀ ਦੇ ਕੰਢੇ ਨੰਦੇੜ ਚਲੇ ਜਾਂਦੇ ਨੇ। ਉੱਥੇ ਰਿੱਧੀਆਂ ਸਿੱਧੀਆਂ ਕਾਰਨ ਉਹ ਲੋਕਾਂ 'ਚ ਕਾਫੀ ਮਸ਼ਹੂਰ ਹੋ ਜਾਂਦੇ ਨੇ। ਲੋਕੀ ਉਹਨਾਂ ਕੋਲੋਂ ਚੀਜ਼ਾਂ ਮੰਗਣ ਆਉਂਦੇ ਨੇ, ਦਾਤਾਂ ਮੰਗਣ ਆਉਂਦੇ ਨੇ, ਕੋਈ ਪੁੱਤਰ ਦੀ ਦਾਤ ਮੰਗਣ ਆਉਂਦਾ ਤੇ ਕੋਈ ਕਿਸੇ ਹੋਰ ਚੀਜ਼ ਦੀ, ਤੇ ਕਈ ਉਹਨਾਂ ਦੇ ਨਾਲ ਚੇਲੇ ਵੀ ਜੁੜ ਜਾਂਦੇ ਨੇ। ਪਰ ਇਹੀ ਮਸ਼ਹੂਰੀ ਮਾਧੋ ਦਾਸ ਜੀ ਦੇ AHANKAAR ਦਾ ਕਾਰਨ ਬਣਦੀ ਹੈ ਤੇ ਉਹਨਾਂ ਵਿੱਚ AHANKAAR ਆ ਜਾਂਦਾ ਹੈ। ਇਸ AHANKAAR ਕਰਕੇ ਮਾਧੋ ਦਾਸ ਜੀ ਲੋਕਾਂ ਨੂੰ ਤੰਗ ਕਰਨ ਲੱਗ ਗਏ। ਉਹਨਾਂ ਨੇ ਆਪਣੇ ਡੇਰੇ ਵਿੱਚ ਇੱਕ ਪਲੰਘ ਰੱਖਿਆ ਹੋਇਆ ਸੀ। ਜਦੋਂ ਵੀ ਕੋਈ ਓਪਰਾ ਬੰਦਾ ਉਹ ਪਲੰਘ ਦੇ ਉੱਤੇ ਆ ਕੇ ਬੈਠਦਾ ਸੀ ਤਾਂ ਉਹ ਆਪਣੀਆਂ ਰਿੱਧੀਆਂ ਸਿੱਧੀਆਂ ਨਾਲ ਉਹ ਪਲੰਘ ਨੂੰ ਪੁੱਠਾ ਕਰ ਦਿੰਦੇ ਸਨ ਤੇ ਉਹ ਬੰਦਾ ਜਦੋਂ ਮੂਧੜੇ ਮੂੰਹ ਡਿੱਗਦਾ ਸੀ ਤਾਂ ਉਦੋਂ ਮਾਧੋ ਦਾਸ ਜੀ ਖੁਸ਼ ਹੋ ਜਾਂਦੇ ਸਨ। ਤੇ ਫਿਰ ਇੱਕ ਦਿਨ ਐਸਾ ਆਇਆ ਕਿ ਮਾਧੋ ਦਾਸ ਜੀ ਆਪਣੇ ਡੇਰੇ ਤੋਂ ਬਾਹਰ ਗਏ ਹੋਏ ਸਨ ਤੇ ਉਹਨਾਂ ਨੂੰ ਉੱਥੇ ਇੱਕ ਚੇਲਾ ਆ ਕੇ ਕਹਿੰਦਾ ਹੈ ਕਿ ਉਹਨਾਂ ਦੇ ਪਲੰਘ ਉੱਤੇ ਕੋਈ ਬੈਠਾ ਹੋਇਆ ਹੈ। ਤੇ ਫਿਰ ਮਾਧੋ ਦਾਸ ਜੀ ਨੇ ਅੱਖਾਂ ਬੰਦ ਕੀਤੀਆਂ ਤੇ ਆਪਣੀ ਤੰਤਰ ਵਿੱਦਿਆ ਸ਼ੁਰੂ ਕੀਤੀ, ਪਰ ਮੰਜਾ ਨਾ ਪਲਟਿਆ।
ਤੇ ਫਿਰ ਉਹ ਹੈਰਾਨ ਤੇ ਗੁੱਸਾ ਹੋ ਗਏ ਤੇ ਆਪਣੇ ਚੇਲਿਆਂ ਨੂੰ ਲੈ ਕੇ ਡੇਰੇ ਵੱਲ ਨੂੰ ਤੁਰ ਪਏ ਤੇ ਉਹ ਪੂਰੇ ਗੁੱਸੇ ਵਿੱਚ ਡੇਰੇ ਪਹੁੰਚੇ। ਪਰ ਜਦੋਂ ਉਹਨਾਂ ਨੇ ਸਾਹਮਣੇ ਪਲੰਘ ਤੇ ਦੇਖਿਆ ਤਾਂ ਉੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬੈਠੇ ਹੋਏ ਸਨ। ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਮਾਧੋ ਦਾਸ ਨੇ ਦਰਸ਼ਨ ਕੀਤੇ ਤਾਂ ਉਹਨਾਂ ਦਾ ਗੁੱਸਾ ਨਾਲ ਹੀ ਠੰਡਾ ਹੋ ਗਿਆ ਤੇ ਉਹ ਗੁਰੂ ਮਹਾਰਾਜ ਜੀ ਦੇ ਸਾਹਮਣੇ ਨੀਵੀਂ ਪਾ ਕੇ ਖੜ੍ਹੇ ਹੋ ਗਏ। ਤੇ ਫਿਰ ਗੁਰੂ ਮਹਾਰਾਜ ਜੀ ਨੇ ਕਿਹਾ ਕਿ ਤੂੰ ਤੀਰ ਵੀ ਤੋੜ ਤੇ, ਕਮਾਨ ਵੀ ਤੋੜਤੀ ਤੇ ਖੰਜਰ ਵੀ ਸੁੱਟਤਾ, ਪਰ ਤੇਰਾ ਸ਼ਿਕਾਰੀਆਂ ਵਾਲਾ ਸੁਭਾਅ ਨਹੀਂ ਗਿਆ। ਪਰ ਮਾਧੋ ਦਾਸ ਜੀ ਨੀਵੀਂ ਪਾ ਕੇ ਖੜ੍ਹੇ ਰਹਿੰਦੇ ਹਨ ਤੇ ਕੁਝ ਨਹੀਂ ਬੋਲਦੇ। ਪਰ ਉਸ ਤੋਂ ਥੋੜ੍ਹੀ ਦੇਰ ਬਾਅਦ ਹੀ ਉਹ ਕਹਿੰਦੇ ਨੇ ਕਿ ਤੁਹਾਡੇ ਕਰਕੇ ਮੇਰਾ ਸਾਰਾ ਕੁਝ ਬਰਬਾਦ ਹੋ ਗਿਆ ਹੈ। ਤੇ ਗੁਰੂ ਮਹਾਰਾਜ ਜੀ ਕਹਿੰਦੇ ਨੇ, ਉਹ ਕਿਵੇਂ? ਤਾਂ ਉਹ ਕਹਿੰਦੇ ਹਨ ਕਿ ਮੈਂ ਇੱਕ ਵੈਸ਼ਨੂੰ ਸਾਧ ਹਾਂ, ਤੁਸੀਂ ਮੇਰੇ ਆਸ਼ਰਮ ਵਿੱਚ ਖੂਨ ਡੋਲ੍ਹਿਆ ਹੈ ਤੇ ਝਟਕਾ ਕੀਤਾ ਹੈ, ਜਿਸ ਕਾਰਨ ਮੇਰਾ ਸਿੰਘਾਸਨ ਅਪਵਿੱਤਰ ਹੋ ਗਿਆ ਹੈ, ਹੁਣ ਮੈਂ ਇੱਥੇ ਭਗਤੀ ਨਹੀਂ ਕਰ ਸਕਦਾ। ਤਾਂ ਗੁਰੂ ਮਹਾਰਾਜ ਜੀ ਜਵਾਬ 'ਚ ਕਹਿੰਦੇ ਨੇ ਕਿ ਤੇਰਾ ਸਿੰਘਾਸਨ ਤਾਂ ਦੂਜੇ ਪਾਸੇ ਹੈ, ਖੂਨ ਇੱਕ ਪਾਸੇ ਡੁੱਲ੍ਹਿਆ ਹੈ, ਤੇਰਾ ਸਿੰਘਾਸਨ ਅਪਵਿੱਤਰ ਕਿਵੇਂ ਹੋ ਗਿਆ? ਤਾਂ ਮਾਧੋ ਦਾਸ ਜੀ ਕਹਿੰਦੇ ਹਨ, ਆਸ਼ਰਮ ਦੇ ਇੱਕ ਹਿੱਸੇ ਵਿੱਚ ਖੂਨ ਡੁੱਲ੍ਹਿਆ ਹੈ ਤੇ ਦੂਜੇ ਹਿੱਸੇ ਵਿੱਚ ਮੇਰਾ ਸਿੰਘਾਸਨ ਹੈ, ਪਰ ਦੋਨੋਂ ਚੀਜ਼ਾਂ ਆਸ਼ਰਮ ਦੇ ਅੰਦਰ ਹੀ ਹਨ, ਇਸ ਲਈ ਮੇਰਾ ਸਿੰਘਾਸਨ ਅਪਵਿੱਤਰ ਹੋ ਗਿਆ ਹੈ। ਤਾਂ ਗੁਰੂ ਮਹਾਰਾਜ ਜੀ ਕਹਿੰਦੇ ਹਨ ਕਿ ਹਿੰਦੁਸਤਾਨ ਦੇ ਚੱਪੇ ਚੱਪੇ ਤੇ ਜ਼ੁਲਮ ਹੋ ਰਿਹਾ ਹੈ, ਲੋਕਾਂ ਦਾ ਖੂਨ ਡੁੱਲ੍ਹ ਰਿਹਾ ਹੈ ਤੇ ਉਸੇ ਹਿੰਦੁਸਤਾਨ ਦੇ ਇੱਕ ਕੋਨੇ ਵਿੱਚ ਤੇਰਾ ਸਿੰਘਾਸਨ ਹੈ, ਤਾਂ ਉਦੋਂ ਇਹ ਪਵਿੱਤਰ ਕਿਵੇਂ ਰਹਿ ਗਿਆ? ਇਹ ਗੱਲ ਸਿੱਧਾ ਮਾਧੋ ਦਾਸ ਜੀ ਦੇ ਦਿਲ ਤੇ ਲੱਗੀ ਤੇ ਉਹ ਗੁਰੂ ਮਹਾਰਾਜ ਦੇ ਚਰਨਾਂ 'ਚ ਪੈ ਗਏ ਤੇ ਕਹਿੰਦੇ, ਮੈਨੂੰ ਬਖਸ਼ ਦਿਓ, ਮੈਨੂੰ ਆਪਣੇ ਚਰਨੀਂ ਲਾ ਲਓ। ਤੇ ਗੁਰੂ ਮਹਾਰਾਜ ਜੀ ਕਹਿੰਦੇ ਹਨ, ਤੂੰ ਕੌਣ ਹੈ? ਤੇ ਮਾਧੋ ਦਾਸ ਨੇ ਜਵਾਬ ਦਿੱਤਾ ਕਿ ਮੈਂ ਉਗਰਨਾਥ ਦਾ ਚੇਲਾ ਹਾਂ। ਤੇ ਗੁਰੂ ਮਹਾਰਾਜ ਜੀ ਕਹਿੰਦੇ ਹਨ, ਆਪਦੇ ਅੰਦਰ ਝਾਕ ਮਾਰ, ਤੂੰ ਕੌਣ ਹੈ? ਤੇ ਇਸ ਤੋਂ ਬਾਅਦ ਮਾਧੋ ਦਾਸ ਦੇ ਅੰਦਰੋਂ ਆਵਾਜ਼ ਨਿਕਲੀ, ਜੀ ਮੈਂ ਤੁਹਾਡਾ ਬੰਦਾ। ਬੰਦਾ ਇੱਥੇ ਫਾਰਸੀ ਦਾ ਸ਼ਬਦ ਹੈ ਜਿਹਦਾ ਮਤਲਬ ਹੈ ਗੁਲਾਮ, ਕਿ ਮੈਂ ਤੁਹਾਡਾ ਗੁਲਾਮ ਹਾਂ। ਤੇ ਇਸ ਤੋਂ ਬਾਅਦ ਫਿਰ ਗੁਰੂ ਗੋਬਿੰਦ ਸਿੰਘ ਜੀ ਮਾਧੋ ਦਾਸ ਨੂੰ ਗਲ ਨਾਲ ਲਾਉਂਦੇ ਨੇ ਤੇ ਉਹਨਾਂ ਨੂੰ ਸਿੰਘ ਸਜਾਉਂਦੇ ਨੇ ਅੰਮ੍ਰਿਤ ਛਕਾ ਕੇ, ਤੇ ਉਹਨਾਂ ਨੂੰ ਨਾਮ ਦਿੱਤਾ ਜਾਂਦਾ ਹੈ ਬੰਦਾ ਸਿੰਘ ਬਹਾਦਰ। ਸੋ ਇਹ ਸੀ ਸਫ਼ਰ ਲਛਮਣ ਦੇਵ ਦਾ ਬਾਬਾ ਬੰਦਾ ਸਿੰਘ ਬਹਾਦਰ ਜੀ ਤੱਕ। ਸੋ ਮੈਂ ਇਹਨਾਂ ਦੇ ਇਤਿਹਾਸ ਤੇ ਇੱਕ ਹੋਰ ਵੀਡੀਓ ਬਣਾਵਾਂਗਾ। ਇਸ ਵੀਡੀਓ ਲਈ ਬਸ ਇੰਨਾ ਹੀ। ਮੈਂ ਤੁਹਾਨੂੰ ਫੇਰ ਮਿਲਾਂਗਾ ਅਗਲੀ ਵੀਡੀਓ 'ਚ। ਉਦੋਂ ਤੱਕ ਖੁਸ਼ ਰਹੋ, ਪੋਜ਼ਿਟਿਵ ਰਹੋ।